ਭੁਪਿੰਦਰ ਗਿੱਲ ਜਗਿਆਣਾ, ਸ਼ਿਵਾ ਜਸਵਿੰਦਰ ਜੀਤੂ ਐਂਡ ਪਾਰਟੀ ਰੋਪੜ। ਇੱਕ ਵਾਰੀ ਜ਼ੋਰਦਾਰ ਤਾੜੀ।
ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਭੁਪਿੰਦਰ ਗਿੱਲ ਅਤੇ ਜਸਵਿੰਦਰ ਜੀਤੂ ਜੀ ਨੂੰ, ਜੋ ਕਿ ਅੱਜ ਸਮਾਣਾ ਦੇ ਨੇੜਲੇ ਪਿੰਡ ਧਨੌਰੀ ਵਿਖੇ ਪਹੁੰਚੇ ਹੋਏ ਨੇ ਔਰ ਇਹ ਦਰਬਾਰ ਲੱਖਦਾਤਾ ਲਾਲਾਂ ਵਾਲੀ ਸਰਕਾਰ ਦਾ ਬਣਿਆ ਹੋਇਆ ਹੈ। ਅੱਜ ਦਾ ਜਿਹੜਾ ਧਨੌਰੀ ਮੇਲਾ ਹੈ, ਇਸ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਅੱਜ ਇਸ ਮੇਲੇ ਦੇ ਵਿੱਚ ਅ, ਮੇਲੇ ਦੇ ਨਾਲ ਨਾਲ ਇੱਕ ਖੂਨਦਾਨ ਕੈਂਪ ਵੀ ਲਗਾਇਆ ਜਾ ਰਿਹਾ ਨੌਜਵਾਨਾਂ ਵੱਲੋਂ। ਸੋ ਬਹੁਤ ਅੱਛੀ ਸੇਧ ਦਿੱਤੀ ਜਾ ਰਹੀ ਹੈ ਸਮਾਜ ਨੂੰ। ਕਿਤੇ ਨਾ ਕਿਤੇ ਬਹੁਤ ਚੰਗੀ ਅਵੇਅਰਨੈਸ ਹੈ ਨੌਜਵਾਨਾਂ ਵਾਸਤੇ। ਅ, ਲੰਗਰ ਦੌਰਾਨ ਨੌਜਵਾਨ ਬੱਚੇ ਬੱਚੀਆਂ ਸੇਵਾ ਕਰਦੇ ਵੀ ਨਜ਼ਰ ਆ ਰਹੇ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਪਿੰਡ ਧਨੌਰੀ ਲੱਖਦਾਤਾ ਲਾਲਾਂ ਵਾਲੀ ਸਰਕਾਰ ਦੇ ਦਰਬਾਰ ਦੇ ਉੱਪਰ ਮੇਲਾ ਲੱਗਾ ਹੋਇਆ ਹੈ ਔਰ ਖੂਨਦਾਨ ਕੈਂਪ ਦੇ ਨਾਲ ਨਾਲ ਲੰਗਰ ਵੀ ਚੱਲ ਰਿਹਾ ਹੈ ਬਾਬਾ ਜੀ ਦੇ ਦਰਬਾਰ ਤੇ। ਸੋ ਆਪਾਂ ਅ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਭੁਪਿੰਦਰ ਗਿੱਲ ਪਹੁੰਚ ਚੁੱਕੇ ਨੇ ਦਰਬਾਰ ਤੇ। ਆਪਾਂ ਲਾਈਵ ਇਹਨਾਂ ਨੂੰ ਸੁਣਦੇ ਹਾਂ ਅੱਜ। ਸੋ ਤੁਸੀਂ ਜ਼- ਅ, ਜ਼ਰੂਰ ਜੁੜੇ ਰਹੋ Ik tara bole Punjabi ਚੈਨਲ ਦੇ ਨਾਲ।
ਤੇ ਵੀ ਕਿੰਨੇ ਕੁ ਯੂਨਿਟ ਦੀ ਜਿਹੜੀ ਉਮੀਦ ਕੀਤੀ ਜਾ ਸਕਦੀ ਹੈ, ਕਿਉਂਕਿ ਮੇਲੇ ਨੇ, ਹਨਾ ਜੀ?
ਹਾਂਜੀ, ਦੇਖੋ ਜੀ, ਜਿਸ ਹਿਸਾਬ ਨਾਲ ਸਾਡਾ ਸਾਨੂੰ ਇਹ ਆ ਵੀ ਸਾਡੀਆਂ ਵੀਹ ਪੱਚੀ ਯੂਨਿਟਾਂ ਹੋ ਜਾਣ ਵੀ ਇੰਨਾ ਹੀ ਬਹੁਤ ਹੈ, ਕਿਉਂਕਿ ਜਿੰਨਾ ਉਪਰਾਲਾ ਇਹਨਾਂ ਨੇ ਕੀਤਾ, ਬਹੁਤ ਬਹੁਤ ਧੰਨਵਾਦ ਪਿੰਡ ਵਾਲਿਆਂ ਦਾ ਵੀ ਤੇ ਜਿਹੜਾ ਪ੍ਰਬੰਧਕ ਨੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਵੀ ਜਿਹੜਾ ਇਹਨਾਂ ਨੇ ਇਹ ਉਪਰਾਲਾ ਕਰਿਆ। ਤੇ ਇਹ ਉਪਰਾਲੇ ਹੁੰਦੇ ਰਹਿਣ ਤੇ ਆਉਣ ਵਾਲੇ ਟਾਈਮ ਤੇ ਤਾਂ ਹੀ ਆ ਜ਼ਿੰਦਗੀਆਂ ਬਚਦੀਆਂ ਨੇ, ਜਿਨ੍ਹਾਂ ਨੂੰ ਲੋੜ ਤੇ ਅਹ, ਪੈਣ ਤੇ ਖੂਨ ਮਿਲ ਜਾਂਦਾ ਹੈ। ਹਾਂਜੀ, ਬਸ ਸਾਡੀ ਤਾਂ ਇਹੀ ਬੇਨਤੀ।
ਏਜ ਦਾ ਤਾਂ ਨਹੀਂ ਕੁਝ ਬੰਦ ਹੁੰਦਾ, ਕਿੰਨੀ ਏਜ ਤੋਂ ਕਿੰਨੀ?
ਹਾਂ, ਇਹ ਫੈਕਟਰ ਦਾ ਦੇਖੋ ਜੀ, ਅਠਾਰਾਂ ਸਾਲ ਤੋਂ ਲੈ ਕੇ ਤੇ ਸੱਠ ਸਾਲ ਤੱਕ।
ਅਠਾਰਾਂ ਤੋਂ ਸੱਠ ਸਾਲ ਤੱਕ ਦਾ ਕੋਈ ਵੀ ਬੰਦਾ ਖੂਨਦਾਨ ਕਰ ਸਕਦਾ?
ਹਾਂਜੀ।
ਲੇਡੀਜ਼ ਹੋਵੇ?
ਹਾਂਜੀ, ਚੱਲੇ ਜੀ।
ਚਾਹੇ ਉਹ ਅਹ, ਕਿਹੜੇ ਕਿਹੜੇ ਬੱਚਾ ਯੰਗ ਹੋਵੇ।
ਜੈਂਟਸ। ਯੰਗ ਹੋ, ਹਾਂਜੀ।
ਤੇ ਬਹੁਤ ਬਹੁਤ ਧੰਨਵਾਦ ਸਰ। ਸਭ ਤੋਂ ਪਹਿਲਾਂ ਨਾਮ ਜਾਣਨਾ ਚਾਹਾਂਗਾ ਵੀਰ ਦਾ।
ਇਹ ਨਾਮ ਸ਼ੇਰ ਸਿੰਘ ਹੈ, ਪਿੰਡ ਧਨੌਰੀ। ਹਾਂਜੀ।
ਸ਼ੇਰ ਸਿੰਘ ਜੀ, ਜਿਹੜਾ ਇਹ ਤੁਸੀਂ ਬਾਬਾ ਜੀ ਦਾ ਹਰ ਸਾਲ ਭੰਡਾਰਾ ਵੀ ਕਰਾਉਂਦੇ ਹੋ ਔਰ ਬਹੁਤ ਜ਼ਿਆਦਾ ਸੂਫੀ ਗਾਇਕ ਵੀ ਪਹੁੰਚਦੇ ਨੇ, ਇਸ ਵਾਰ ਭੁਪਿੰਦਰ ਗਿੱਲ ਜੀ ਪਹੁੰਚ ਰਹੇ ਨੇ, ਕਿਤੇ ਨਾ ਕਿਤੇ ਇਲਾਕੇ ਦੀ ਅਹ, ਕਹਿ ਲਓ ਹਨਾ ਜੀ, ਨਗਰ ਖੇੜੇ ਦੀ ਚੜ੍ਹਦੀ ਕਲਾ ਵਾਸਤੇ ਕਰਾਉਂਦੇ ਹੋ?
ਹਾਂਜੀ ਹਾਂਜੀ, ਇਹ ਆਪਣੇ ਸਾਰੇ ਨਗਰ ਸਹਿਯੋਗ ਨਾਲ ਕਰਵਾਉਂਦੇ ਆ ਜੀ, ਵੀ ਇਹ ਜੋ ਨੌਜਵਾਨ ਪੀੜ੍ਹੀ ਹੈ ਜਿਹੜੀ ਆਪਣੀ, ਵੀ ਇਹ ਸਹਿਯੋਗ ਵੀ ਧਰਮ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਵੀ ਨਸ਼ੇ ਪੱਤਿਆਂ ਤੋਂ ਥੋੜਾ ਜਿਹਾ ਰਹਿਤ ਵਾ।
ਹਰ ਸਾਲ ਅਸੀਂ ਪਿੰਡ ਦੇ ਸਹਿਯੋਗ ਦੇ ਨਾਲ ਪੰਜ ਸੱਤ ਦਸ ਅਸੀਂ ਮੁੰਡੇ ਆ ਜਿਹੜੇ ਕਿ ਰੋਜ਼ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲਦੇ ਨੇ, ਉਗਰਾਹੀ ਕਰਦੇ ਨੇ ਪਿੰਡ ਵਿੱਚ, ਦੂਰ ਦੂਰ ਤੱਕ ਵੀ ਪਹੁੰਚਦੇ ਨੇ ਮੁੰਡੇ ਖੁੰਡੇ ਸਾਡੇ। ਉਗਰਾਹੀ ਦੇ ਸਹਿਯੋਗ ਨਾਲ ਸਾਰੇ ਅਸੀਂ ਤਿਲ ਫੁੱਲ ਇੱਥੇ ਜੋ ਕਿ ਲੰਗਰ ਵਗੈਰਾ ਵੀ ਲਾਉਂਦੇ ਆ ਜੀ, ਤੇ ਜੋ ਵੀ ਹੁੰਦਾ ਕੋਈ ਸੂਫੀ ਕਲਾਕਾਰ ਵੀ ਆਉਂਦੇ ਨੇ ਇੱਥੇ ਜੀ ਕਵਾਲ, ਤੇ ਰਾਤ ਅਸੀਂ ਮਲੇਰਕੋਟਲੇ ਤੋਂ ਕਵਾਲ ਲਾਏ ਸੀਗੇ ਜੀ। ਸਰ ਸਾਡੇ ਪਹਿਲੀ ਵਾਰ ਜ਼ਿੰਦਗੀ 'ਚ ਇਹ ਕੈਂਪ ਲੱਗਿਆ ਜੀ, ਪਹਿਲਾਂ ਕੋਈ ਵੀ ਇਹੋ ਜਿਹਾ ਕੋਈ ਨਹੀਂ ਚੱਕਿਆ ਗਿਆ ਸੀ ਕਦਮ ਵੀ ਜਿਹੜਾ ਖੂਨਦਾਨ ਕੈਂਪ ਲੱਗੇ, ਇਹ ਸਾਡੇ ਪਹਿਲੀ ਵਾਰ ਲੱਗਿਆ ਜੀ।
ਮੈਨੂੰ ਵਧਾਈ। ਜਿੱਥੇ ਆਪਾਂ ਬੈਠੇ ਆ, ਇਹ ਦਰਗਾਹ ਲਾ ਲਓ, ਰੋਜ਼ਾ ਲਾ ਲਓ, ਇਹ ਕਿਹਨਾਂ ਦਾ ਹੈਗਾ?
ਹਾਂਜੀ,
ਅਹ ਜਿੱਦਾਂ ਲੱਖ ਦਾਤਾ ਜੀ ਦਾ ਹੋ ਗਿਆ ਜਾਂ ਹੋਰ ਵੀ ਬਹੁਤ ਸਾਰੇ ਪੀਰ ਨੇ ਨਾ ਜੀ, ਤੇ ਕਿਹਨਾਂ ਦਾ ਰੋਜ਼ਾ ਜਿੱਥੇ ਬੈਠੇ?
ਹਾਂਜੀ, ਅਸੀਂ ਤਾਂ ਜੀ ਲਾਲਾਂ ਵਾਲੀ ਸਰਕਾਰ ਦਾ ਰੋਜ਼ਾ ਸਮਝ ਕੇ ਸੇਵਾ ਕਰਦੇ ਹਾਂ ਜੀ ਇੱਥੇ ਜਿੰਨੇ ਜਿੰਨੇ ਵੀ ਜੋ- ਹਾਂਜੀ, ਤੇ ਬਾਕੀ ਜਿਹੜੇ ਕਈ ਵਿੱਚ ਲੱਖ ਦਾਤਾ ਸਰਕਾਰ ਦੇ ਵੀ ਕਹਿ ਰਹੇ ਨੇ ਜੀ, ਤੇ ਇਹ ਹੁਣ ਪੀਰ ਫਕੀਰ ਹੀ ਦੱਸ ਸਕਦੇ ਨੇ ਵੀ ਅਸਲੀ ਦਰਗਾਹ ਕਿੰਨਾ ਦੀ ਹੈ ਜੀ।
ਨਾ ਨਾ ਹਾਂਜੀ, ਮੈਂ ਮਤਲਬ ਲਾਲਾਂ ਵਾਲੀ ਸਰਕਾਰ ਦਾ ਜਿਹੜਾ
ਹੁਣ ਅਸੀਂ ਤਾਂ ਦੋਨਾਂ ਚੋਂ ਇੱਕ ਸਮਝੀ ਬੈਠੇ ਹਾਂ ਵੀ ਬਾਬਾ ਜੀ।
ਉਹਨਾਂ ਨੂੰ ਨਾਲ ਲੈ ਕੇ ਪੰਡਾਲ ਦੇ ਵਿੱਚ ਪਹੁੰਚ ਰਹੇ ਹੈ ਭੁਪਿੰਦਰ ਗਿੱਲ ਜੰਗਿਆਣਾ, ਸਾਥੀ ਗਾਇਕਾ ਬੀਬਾ ਜਸਵਿੰਦਰ ਜੀਤੂ ਐਂਡ ਪਾਰਟੀ ਭੁਪਿੰਦਰ ਗਿੱਲ ਜੰਗਿਆਣਾ, ਬੀਬਾ ਜਸਵਿੰਦਰ ਜੀਤੂ ਐਂਡ ਪਾਰਟੀ ਰੋਪੜ। ਇੱਕ ਵਾਰੀ ਜ਼ੋਰਦਾਰ ਤਾੜੀ। ਸੋ ਆਪਣੀ ਇਸ ਪਾਰਟੀ ਵੱਲੋਂ ਕੰਮ ਸ਼ੁਰੂ ਕਰਨ ਜਾ ਰਹੇ ਹਾਂ। ਕਹਿੰਦੇ ਕਿ ਕੋਈ ਵੀ ਕੰਮ ਸ਼ੁਰੂ ਕਰੀਏ, ਸਭ ਤੋਂ ਪਹਿਲਾਂ ਉਸ ਪਰਮਾਤਮਾ ਨੂੰ, ਅੱਲਾ ਨੂੰ, ਵਾਹਿਗੁਰੂ ਨੂੰ, ਰਾਮ ਨੂੰ, ਰਹੀਮ ਨੂੰ ਯਾਦ ਕਰਨਾ ਜ਼ਰੂਰੀ ਬਣਦਾ ਹੈ, ਕਿਉਂਕਿ ਲਿਖਿਆ ਹੈ ਕਿ ਸੱਚੇ ਦਿਲੋਂ ਅਰਦਾਸ ਜੋ ਕਰਦਾ ਸਮਝੋ ਆਸਾ ਪੂਰੀ ਹੈ। ਸੱਚੇ ਦਿਲੋਂ ਅਰਦਾਸ ਜੋ ਕਰਦਾ ਸਮਝੋ ਆਸਾ ਪੂਰੀ ਹੈ। ਹਰ ਕੰਮ ਕਰਨ ਤੋਂ ਪਹਿਲਾਂ ਰੱਬ ਦਾ ਨਾਮ ਜ਼ਰੂਰੀ ਹੈ, ਕਿਉਂਕਿ ਲਿਖਿਆ ਹੈ ਕਿ ਗੁਰੂ ਬਿਨਾਂ ਗਤ ਨਹੀਂ ਤੇ ਸ਼ਾਹ ਬਿਨਾਂ ਪਤ ਨਹੀਂ। ਗੁਰੂ ਬਿਨਾਂ ਗਤ ਨਹੀਂ ਤੇ ਸ਼ਾਹ ਬਿਨਾਂ ਪਤ ਨਹੀਂ। ਗੁਰ ਗੂੰਗੇ ਗੁਰ ਬਾਬਰੇ ਗੁਰਾਂ ਕਰੀਏ ਦਾਸ, ਜੇ ਗੁਰ ਭੇਜੇ ਨਰਕ ਕੋ ਤਾਂ ਸਵਰਗ ਕੀ ਰਖੀ ਆਸ। ਕਿਉਂਕਿ ਆਸਾ ਦੀ ਵਾਰ ਦੇ ਵਿੱਚ ਪਹਿਲਾ ਸ਼ਲੋਕ ਲਿਖਿਆ ਹੈ ਕਿ ਜੇ ਸੌ ਜਿੰਦਾ ਉਗਵੇ ਸੂਰਜ ਚੜ੍ਹੇ ਹਜ਼ਾਰ, ਏਤੇ ਜਨਮ ਗੁਰ ਬਿਨ ਘੋਰ ਅੰਧਾਰ। ਗੁਰੂ ਮਹਾਰਾਜ ਯਾਦ ਕਰਨ ਜਾ ਰਹੇ ਹਾਂ ਇੱਕ ਧਾਰਮਿਕ ਇਬਾਦਤ ਦੇ ਨਾਲ ਕਿ ਤੂੰ ਮੇਰਾ ਰਾਖਾ ਸਭਨੀ ਥਾਈ। ਕਿਉਂਕਿ ਕਿਸੇ ਸ਼ਾਇਰ ਨੇ ਲਿਖਿਆ ਹੈ ਕਿ ਅੰਬਰਾਂ ਚੋਂ ਕਿੰਜ ਡਿੱਗਦਾ ਪਾਣੀ ਮੀਂਹ ਦਾ ਰੂਪ ਬਣਾ ਕੇ, ਅੰਬਰਾਂ ਚੋਂ ਕਿੰਜ ਡਿੱਗਦਾ ਪਾਣੀ ਮੀਂਹ ਦਾ ਰੂਪ ਬਣਾ ਕੇ, ਕਿਵੇਂ ਦਿੰਦੀਆਂ ਦੁੱਧ ਨੇ ਮੱਝਾਂ ਸੁੱਕੀ ਤੂੜੀ ਖਾ ਕੇ, ਪੰਛੀਆਂ ਕੋਲੇ ਉੱਡਣ ਲਈ ਆ ਜਾਂਦੇ ਕਿੱਥੋਂ ਖੰਭ ਨੇ, ਸਭ ਮਾਲਕ ਦੇ ਰੰਗ ਨੇ ਸੱਜਣਾ, ਸਭ ਮਾਲਕ ਦੇ ਰੰਗ ਨੇ। ਔਰ ਅੱਗੇ ਲਿਖਿਆ ਹੈ ਕਿ ਕਿਵੇਂ ਜੜ੍ਹਾਂ ਚੋਂ ਤਣਾ ਨਿਕਲਦਾ, ਕਿੰਜ ਤਣੇ ਚੋਂ ਟਾਹਣੀ, ਕਿਵੇਂ ਜੜ੍ਹਾਂ ਚੋਂ ਤਣਾ ਨਿਕਲਦਾ, ਕਿੰਜ ਤਣੇ ਚੋਂ ਟਾਹਣੀ, ਬਿਨ ਰਸਤਿਓਂ ਕਿੰਜ ਵੜ ਜਾਂਦਾ ਵਿੱਚ ਖੋਤੇ ਦੇ ਬਾਣੀ। ਬੱਲੀਆਂ ਵਿੱਚ ਦਸ ਕਣਕ ਦੇ ਦਾਣੇ ਹੋ ਜਾਂਦੇ ਕਿੰਜ ਬੰਦ ਨੇ। ਸਭ ਮਾਲਕ ਦੇ ਰੰਗ ਨੇ ਸੱਜਣਾ, ਸਭ ਮਾਲਕ ਦੇ ਰੰਗ। ਮਿੱਟੀ ਵਿੱਚੋਂ ਉਗਦੇ ਅੱਕ ਇਮਲੀ ਤੇ ਗੰਨੇ, ਅੱਕ ਕੌੜਾ ਇਮਲੀ ਖੱਟੀ, ਗੰਨੇ ਕਿਉਂ ਮਿੱਠੇ ਖੰਡ ਨੇ। ਸਭ ਮਾਲਕ ਦੇ ਰੰਗ ਨੇ ਸੱਜਣਾ, ਸਭ ਮਾਲਕ ਦੇ ਰੰਗ ਨੇ।
ਮੈਂ ਨੀਵਾਂ ਤੇ ਮੇਰਾ ਤੇ ਮੇਰਾ ਸਤਿਗੁਰ ਉੱਚਾ, ਅਸੀਂ ਉੱਚਿਆਂ ਦੇ ਸੰਗ ਲਾਈ। ਸਦਕੇ ਜਾਵਾਂ, ਸਦਕੇ ਜਾਵਾਂ ਉਹਨਾਂ ਉੱਚਿਆਂ ਦੇ, ਸਦਕੇ ਜਾਵਾਂ ਉਹਨਾਂ ਉੱਚਿਆਂ ਦੇ, ਜਿਨ੍ਹਾਂ ਨੀਵਿਆਂ ਨਾਲ ਨਿਭਾਈ। ਸੱਚੇ ਦਿਲੋਂ ਸੱਚੇ ਮਨੋਂ ਅਰਦਾਸ ਜੋ ਕਰਦਾ, ਸੱਚੇ ਦਿਲੋਂ ਸੱਚੇ ਮਨੋਂ ਅਰਦਾਸ ਜੋ ਕਰਦਾ, ਜੋ ਕਰਦਾ ਤੇ ਸਮਝੋ ਆਸਾ ਪੂਰੀ ਹੈ। ਹਰ ਕੰਮ ਕਰਨ ਤੋਂ ਪਹਿਲਾਂ ਰੱਬ ਦਾ ਨਾਮ ਜ਼ਰੂਰੀ ਹੈ। ਹਰ ਕੰਮ ਕਰਨ ਤੋਂ ਪਹਿਲਾਂ ਰੱਬ ਦਾ ਨਾਮ ਜ਼ਰੂਰੀ ਹੈ। ਸੋਹਣੇ ਦਾ ਨਾਮ ਜ਼ਰੂਰੀ ਹੈ, ਬਾਬਾ ਜੀ ਦਾ ਨਾਮ ਜ਼ਰੂਰੀ ਹੈ। ਪਲ ਪਲ ਯਾਦ ਕਰਾਂ ਮੈਂ ਤੈਨੂੰ, ਹੋਰ ਨਾ ਦਿਸੇ ਸਹਾਰਾ ਮੈਨੂੰ। ਪਲ ਪਲ ਯਾਦ ਕਰਾਂ ਮੈਂ ਤੈਨੂੰ, ਹੋਰ ਨਾ ਦਿਸੇ ਸਹਾਰਾ ਮੈਨੂੰ। ਜਦ ਵੀ ਕੋਈ ਸੰਕਟ ਆਵੇ, ਦੇ ਕੇ ਹੱਥ ਬਚਾਈ। ਤੂੰ ਮੇਰਾ ਰਾਖਾ ਸਭਨੀ ਥਾਈਂ, ਤੂੰ ਮੇਰਾ ਰਾਖਾ ਸਭਨੀ ਥਾਈਂ। ਬੋਲੋ ਵਾਹਿਗੁਰੂ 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 ਵਾਹਿਗੁਰੂ। ਬੋਲੋ ਵਾਹਿਗੁਰੂ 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 ਵਾਹਿਗੁਰੂ। ਪਲ ਪਲ ਯਾਦ ਕਰਾਂ ਮੈਂ ਤੈਨੂੰ, ਪਲ ਪਲ ਯਾਦ ਕਰਾਂ ਮੈਂ ਤੈਨੂੰ, ਹੋਰ ਨਾ ਦਿਸੇ ਸਹਾਰਾ ਮੈਨੂੰ। ਪਲ ਪਲ ਯਾਦ ਕਰਾਂ ਮੈਂ ਤੈਨੂੰ, ਹੋਰ ਨਾ ਦਿਸੇ ਸਹਾਰਾ ਮੈਨੂੰ। ਜਦ ਵੀ ਕੋਈ ਸੰਕਟ ਆਵੇ, ਜਦ ਵੀ ਕੋਈ ਸੰਕਟ ਆਵੇ, ਦੇ ਕੇ ਹੱਥ ਬਚਾਈ। ਤੂੰ ਮੇਰਾ ਰਾਖਾ ਸਭਨੀ ਥਾਈਂ, ਤੂੰ ਮੇਰਾ ਰਾਖਾ ਸਭਨੀ ਥਾਈਂ, ਤੂੰ ਮੇਰਾ ਰਾਖਾ ਸਭਨੀ ਥਾਈਂ। ਉਡਾਰੀ ਆਈ ਮਾਰ ਕੇ ਉਡਾਰੀ ਕਿ ਤੂੰ ਆਜਾ ਪਤਲੋ, ਮੈਂ ਕਿਹਾ ਆਜਾ ਪਤਲੋ ਵਿਚੁਗਾ। ਵੈਸੇ ਗੱਲ ਇਹ ਹੈ, ਕਬੂਤਰੀ ਜੀ ਗਰਮੀ ਬਹੁਤ ਹੈ, ਧਿਆਨ ਨਾਲ ਉੱਡਿਓ। ਵੈਸੇ ਧਨੌਰੀ ਵਾਲੇ ਕਬੂਤਰੀ ਵਾਈਟ ਕਲਰ ਦੀ ਹੁੰਦੀ ਹੈ, ਇਧਰ ਹੋਰ ਹੀ ਕੰਟਰਾਸਟ ਬਣਿਆ ਪਿਆ। ਧਿਆਨ ਨਾਲ ਉੱਡਿਓ ਕਬੂਤਰੀ ਜੀ, ਗਰਮੀ ਬਹੁਤ ਹੈ। ਮੁੰਡੇ ਤਿਆਰ ਹੋ? ਇੱਕ ਦੋ ਤਿੰਨ ਸਟਾਰਟ।
ਢੋਲ ਦੀ ਆਵਾਜ਼ ਘੱਟ ਕਰ ਦੇ, ਸਾਜ਼ਾਂ ਦੀ ਆਵਾਜ਼ ਘੱਟ ਰੱਖਿਓ। ਮੇਰੀ ਆਵਾਜ਼ ਵਧੀਆ ਸੁਣਦੀ ਹੈ ਭਾਈ ਸਾਰਿਆਂ ਨੂੰ ਬਾਹਰ? ਨਹੀਂ ਤਾਂ ਮੇਰੀਆਂ ਬੀਬੀਆਂ ਭੈਣਾਂ ਨੇ ਕਹਿਣਾ ਟੁੱਟ ਪੈਣੇ ਨੇ, ਝੱਗਾ ਤਾਂ ਸੋਹਣਾ ਪਾਇਆ ਸੀ, ਢੋਲ ਜੇ ਵਜਾ ਕੇ ਘਰ ਨੂੰ ਲੰਘ ਗਿਆ। ਦੱਸ ਦਿਓ। ਹਾਂ,
ਬਣ ਕੇ ਕਬੂਤਰੀ, ਬਣ ਕੇ ਕਬੂਤਰੀ, ਬਣ ਕੇ ਕਬੂਤਰੀ ਵੇ ਸੋਹਣਿਆ, ਚੰਨ ਮੱਖਣਾ ਵੇ ਤੇਰੇ ਦਿਲ ਤੇ ਆਲਣਾ ਪਾ। ਬਣ ਕੇ ਕਬੂਤਰੀ, ਬਣ ਕੇ ਕਬੂਤਰੀ, ਬਣ ਕੇ ਕਬੂਤਰੀ ਵੇ ਸੋਹਣਿਆ, ਚੰਨ ਮੱਖਣਾ ਵੇ ਤੇਰੇ ਦਿਲ ਤੇ ਆਲਣਾ ਪਾ।
ਨੀ ਮਾਰ ਕੇ ਉਡਾਰੀ, ਸੱਚੀ ਮਾਰ ਕੇ ਉਡਾਰੀ, ਮਾਰ ਕੇ ਉਡਾਰੀ, ਨੀ ਮਾਰ ਕੇ ਉਡਾਰੀ, ਮਾਰ ਕੇ ਉਡਾਰੀ, ਨੀ ਤੂੰ ਆਇਆ ਪਤਲੋ, ਆਇਆ ਪਤਲੋ, ਨੀ ਤੈਨੂੰ ਤਲੀਆਂ ਤੇ ਚੋਗ ਚੁਗਾਵਾਂ।
ਬਣ ਕੇ ਕਬੂਤਰੀ, ਬਣ ਕੇ ਕਬੂਤਰੀ, ਬਣ ਕੇ ਕਬੂਤਰੀ ਵੇ ਸੋਹਣਿਆ, ਚੰਨ ਮੱਖਣਾ ਵੇ ਤੇਰੇ ਦਿਲ ਤੇ ਆਲਣਾ ਪਾ।
ਆਏ ਮਾਰ ਕੇ ਉਡਾਰੀ, ਨੀ ਮਾਰ ਕੇ ਉਡਾਰੀ, ਮਾਰ ਕੇ ਉਡਾਰੀ, ਨੀ ਤੂੰ ਆਇਆ ਪਤਲੋ, ਆਇਆ ਪਤਲੋ, ਨੀ ਤੈਨੂੰ ਤਲੀਆਂ ਤੇ ਚੋਗ ਚੁਗਾਵਾਂ।
ਅੱਖੀਆਂ ਮਿਲਾ ਕੇ ਮੈਨੂੰ ਕਰ ਦਿੱਤਾ ਕੀ ਹਾਏ ਕਰ ਦਿੱਤਾ ਕੀ। ਲੱਗੇ ਨਾ ਤੇਰੀ ਜੜ੍ਹਾਂ ਦੇ ਵਿੱਚ ਮੇਰਾ ਜੀਵੇ। ਅੱਖੀਆਂ ਮਿਲਾ ਕੇ ਮੈਨੂੰ ਕਰ ਦਿੱਤਾ ਕੀ ਹਾਏ ਕਰ ਦਿੱਤਾ ਕੀ। ਲੋਕਾਂ ਪਾਣੀ ਨੀ ਮਹੇਠਾ, ਲੋਕਾਂ ਪਾਣੀ ਨੀ ਮਹੇਠਾ, ਲੋਕਾਂ ਪਾਣੀ ਨੀ ਮਹੇਠਾ, ਕਿੱਦਾਂ ਚਰਖਾ ਕੱਤਾ ਚਰਖਾ ਮੈਂ ਗੀਤ ਤੇਰੀਆਂ ਮੁਹੱਬਤਾਂ ਦੇ ਗਾਵਾਂ।
ਓਏ ਹੋਏ, ਨੀ ਮਾਰ ਕੇ ਉਡਾਰੀ, ਸੱਚੀ ਮਾਰ ਕੇ ਉਡਾਰੀ, ਮਾਰ ਕੇ ਉਡਾਰੀ ਤੂੰ ਆਇਆ ਪਤਲੋ, ਆਇਆ ਪਤਲੋ, ਨੀ ਤੈਨੂੰ ਤਲੀਆਂ ਤੇ ਚੋਗ ਚੁਗਾਵਾਂ। ਓਏ ਹੋਏ, ਉਹ ਜ਼ੁਲਫਾਂ ਦੀ ਬੱਦਲੀਏ ਸੌਣ ਦਾ ਮਹੀਨਾ ਨੀ, ਜ਼ੁਲਫਾਂ ਦੀ ਬੱਦਲੀਏ ਸੌਣ ਦਾ ਮਹੀਨਾ ਨੀ, ਤੋਰ ਵੇਖੀ ਆਉਂਦਾ ਦਰਿਆਵਾਂ ਨੂੰ ਪਸੀਨਾ ਨੀ, ਉਹ ਤੋਰ ਵੇਖੀ ਆਉਂਦਾ ਦਰਿਆਵਾਂ ਨੂੰ ਪਸੀਨਾ, ਦਰਿਆਵਾਂ ਨੂੰ ਪਸੀਨਾ ਨੀ। ਉੱਠ ਕੇ ਸਵੇਰੇ ਤੈਨੂੰ ਓਏ ਹੋਏ ਵੇਖਣੇ ਦਾ ਮਾਰਾ, ਉੱਠ ਕੇ ਸਵੇਰੇ ਤੈਨੂੰ ਵੇਖਣੇ ਦਾ ਮਾਰਾ, ਵੇਖਣੇ ਦਾ ਮਾਰਾ, ਤੇਰੀ ਗਲੀ 'ਚ ਸਤਾਰਾਂ ਗੇੜੇ ਲਾਵਾਂ। ਓਏ ਹੋਏ,
ਬਣ ਗਈ ਕਬੂਤਰੀ, ਬਣ ਗਈ ਕਬੂਤਰੀ, ਬਣ ਗਈ ਕਬੂਤਰੀ ਵੇ ਸੋਹਣਿਆ, ਚੰਨ ਮੱਖਣਾ ਮੈਂ ਤੇਰੇ ਦਿਲ ਦੀ ਆਲਣਾ ਪਾਵਾਂ।
ਓਏ ਹੋਏ, ਓਏ ਹੋਏ, ਉਹ ਬਾਜਿਆਂ ਦੇ ਨਾਲ ਨੀ ਵੇ ਹੁਣ ਤੈਨੂੰ ਆਉਂਦਾ, ਉਹ ਬਾਜਿਆਂ ਦੇ ਨਾਲ ਨੀ ਵੇ ਹੁਣ ਤੈਨੂੰ ਆਉਂਦਾ, ਉਹ ਡੋਲੀ 'ਚ ਬਿਠਾ ਕੇ ਮੈਂ ਗਰਾਏ ਨੂੰ ਲੈ ਜਾਊਂ। ਉਹ ਬਾਜਿਆਂ ਦੇ ਨਾਲ ਨੀ ਵੇ ਹੁਣ ਤੈਨੂੰ ਆਉਂਦਾ, ਡੋਲੀ 'ਚ ਬਿਠਾ ਕੇ ਮੈਂ ਗਰਾਏ ਨੂੰ ਲੈ ਜਾਊਂਗਾ, ਗਰਾਏ ਨੂੰ ਲੈ ਜਾਊਂਗਾ। ਮੇਰੇ ਮੰਨ ਗਏ ਨੀ ਮਾਪੇ, ਤੂੰ ਆਪਣੇ ਮਨਾ ਲੈ, ਮੇਰੇ ਮੰਨ ਗਏ ਨੀ ਮਾਪੇ, ਆਪਣੇ ਮਨਾ ਲੈ, ਆਪਣੇ ਮਨਾ ਲੈ, ਨੀ ਮੈਂ ਰੋਜ਼ ਦਾ ਅਲਾਂਬਾ ਗਲੂ ਲਾਵਾਂ।
ਬਣ ਗਈ ਕਬੂਤਰੀ, ਬਣ ਗਈ ਕਬੂਤਰੀ, ਬਣ ਗਈ ਕਬੂਤਰੀ ਵੇ ਸੋਹਣਿਆ, ਚੰਨ ਮੱਖਣਾ ਵੇ ਤੇਰੇ ਦਿਲ ਦੀ ਆਲਣਾ ਪਾਵਾਂ।
ਓਏ ਹੋਏ, ਤੈਨੂੰ ਤਲੀਆਂ ਤੇ ਚੋਗ ਚੁਗਾਵਾਂ,
ਹਾਂ ਦਿਲ ਦੀ ਆਲਣਾ ਪਾਵਾਂ।
ਤੈਨੂੰ ਤਲੀਆਂ ਤੇ ਚੋਗ ਚੁਗਾਵਾਂ,
ਹਾਂ ਦਿਲ ਦੀ ਆਲਣਾ ਪਾਵਾਂ।
ਤੈਨੂੰ ਤਲੀਆਂ ਤੇ ਚੋਗ ਚੁਗਾਵਾਂ। ਆਹਾ ਹਾ ਹਾ ਹਾ। ਹਾਂਜੀ, ਡਲੇ ਕੋਲੇ ਰੱਖਿਆ ਕਰ, ਛੱਡਿਆ ਨਾ ਕਰ ਯਾਰ। ਵੀ ਤਾੜੀਆਂ ਮਾਰਦਿਆ ਕਰੋ। ਨਾਲ ਦੀ ਨਾਲ ਅਗਲਾ ਗਾਣਾ ਪੇਸ਼ ਕਰਦੇ ਆ। ਮੈਂ ਨਹੀਂ ਕਹਿੰਦਾ, ਘਰ ਵਾਲੀ ਆਪਣੇ ਘਰ ਵਾਲੇ ਨੂੰ ਕਹਿੰਦੀ ਜੀ ਗੱਲ ਸੁਣ ਲਓ, ਧਨੌਰੀ ਵਾਲਾ ਮੇਲਾ ਆ ਗਿਆ। ਬੱਲੇ ਬੱਲੇ ਬੱਲੇ, ਕਹਿੰਦਾ ਆ ਵੀ ਗਿਆ। ਕਹਿੰਦੀ ਜੀ ਹਾਂ ਆ ਗਿਆ, ਆ ਗਿਆ। ਮੇਰੀਆਂ ਦਰਾਣੀਆਂ ਨੇ, ਜਠਾਣੀਆਂ ਨੇ, ਸਾਰੀਆਂ ਨੇ ਮੇਲਾ ਦੇਖਣ ਜਾਣਾ, ਮੈਂ ਤਾਂ ਆਪ ਜਾਊਂਗੀ ਬਲਕਾਰ ਕੀ ਟਰਾਲੀ ਤੇ ਚੜ੍ਹ ਕੇ। ਉਹ ਕਹਿੰਦਾ ਕਹਿੰਦੇ ਬਲਕਾਰ ਕੀ ਟਰਾਲੀ ਦਾ ਡਾਲਾ ਡੂਲਾ ਖੋਲੇ ਜਾਂਦਾ, ਆਪਣੇ ਵਾਲੇ ਤੇ ਚੱਲਦੇ ਆ। ਘਰ ਵਾਲੇ ਨੂੰ ਬਿਠਾਇਆ ਨਾਲ, ਮੇਲੇ ਤੇ ਲੈ ਗਿਆ। ਮੇਲੇ ਤੇ ਲਿਜਾ ਕੇ ਮੇਲੇ ਦੀ ਸੈਰ ਕਰਾਉਂਦਾ। ਜ਼ਰਾ ਗੌਰ ਨਾਲ ਸੁਣੋ ਬਾਈ।
ਜਾਓ ਜਾਓ।
ਅੱਜ ਕਰਦੇ ਪੂਰੀ ਸਾਰੇ ਵੀ ਦਿਲ ਦੇ ਚਾਮਾਇਆ।
ਲੈ ਵੀ ਦਈਏ ਮੇਲੇ ਤੇ ਗੇੜਾ, ਆ ਜਾਓ ਜੀਓ। ਮੇਲੇ ਤੋਂ ਪਹਿਲਾਂ, ਗਾਣੇ ਤੋਂ ਪਹਿਲਾਂ ਚੰਦ ਲੈਣਾ ਤੁਹਾਡੇ ਵਾਸਤੇ। ਇਹ ਗੱਲ ਤੇ ਦੁਨੀਆ ਉਹ ਜਾਣਦੀ ਆ ਕਿ ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ। ਰਾਂਝਾ ਭਾਈਆਂ ਨੂੰ ਛੱਡ ਫਕੀਰ ਹੋਇਆ ਤੇ ਹੀਰ ਛੱਡ ਗਈ ਸਾਥ ਸਹੇਲੀਆਂ ਦਾ। ਨੀ ਅਸਾਂ ਪਰਦੇਸੀਆਂ ਨੇ ਇੱਕ ਦਿਨ ਟੁਰ ਜਾਣਾ, ਅਸਾਂ ਪਰਦੇਸੀਆਂ ਨੇ ਇੱਕ ਦਿਨ ਟੁਰ ਜਾਣਾ, ਤੇ ਕੁੰਡਾ ਮਾਰ ਕੇ ਇਹਨਾਂ ਹਵੇਲੀਆਂ ਦਾ, ਤੇ ਕੁੰਡਾ ਮਾਰ ਕੇ ਇਹਨਾਂ ਹਵੇਲੀਆਂ ਦਾ। ਓਏ ਕੰਮ ਕਾਰ ਤੋਂ ਅੱਜ ਮੈਂ ਵਿਹਲਾ, ਓਏ ਕੰਮ ਕਾਰ ਤੋਂ ਅੱਜ ਮੈਂ ਵਿਹਲਾ, ਉਹ ਜੱਟ ਵਿਖਾਊ ਸਾਰਾ ਮੇਲਾ। ਕੰਮ ਕਾਰ ਤੋਂ ਅੱਜ ਮੈਂ ਵਿਹਲਾ, ਉਹ ਜੱਟ ਵਿਖਾਊ ਸਾਰਾ ਮੇਲਾ। ਮੂੰਹ ਵੇਖਣ ਨੂੰ ਸ਼ੀਸ਼ਾ ਲੈ ਲਾ, ਮੂੰਹ ਵੇਖਣ ਨੂੰ, ਮੂੰਹ ਵੇਖਣ ਨੂੰ ਸ਼ੀਸ਼ਾ ਲੈ ਲਾ, ਗੋਰੀ ਧੌਣ ਨੂੰ ਗਾਨੀ। ਮੂੰਹ ਵੇਖਣ ਨੂੰ ਸ਼ੀਸ਼ਾ ਲੈ ਲਾ, ਗੋਰੀ ਧੌਣ ਨੂੰ ਗਾਨੀ। ਲੈ ਲਾ ਜੋ ਚਾਹੁੰਦੀ ਤੂੰ ਨਾ ਨਾਰ ਬਗਾਨੀ, ਲੈ ਲਾ ਜੋ ਚਾਹੁੰਦੀ ਤੂੰ ਨਾ ਨਾਰ ਬਗਾਨੀ, ਲੈ ਲਾ ਜੋ ਚਾਹੁੰਦੀ ਤੂੰ ਨਾ ਨਾਰ ਬਗਾਨੀ, ਲੈ ਲਾ ਜੋ ਚਾਹੁੰਦੀ। ਆਇਆ।
ਕਿੱਦਣ ਦੀ ਮੈਂ ਤੈਨੂੰ ਕਹਿੰਦੀ,
ਉਹ ਕੀ ਕਹਿੰਦੀ ਮੈਨੂੰ?
ਮੇਲੇ ਤੋਂ ਲਗਵਾਉਣੀ ਮਹਿੰਦੀ। ਓਏ ਕਿੱਦਣ ਦੀ ਮੈਂ ਤੈਨੂੰ ਕਹਿੰਦੀ, ਮੇਲੇ ਤੋਂ ਲਗਵਾਉਣੀ ਮਹਿੰਦੀ। ਆ ਲੈ ਤੇ ਮੈਨੂੰ ਸੁਰਮੇ ਦਾਨੀ, ਆ ਲੈ ਤੇ, ਆ ਲੈ ਤੇ ਮੈਨੂੰ ਸੁਰਮੇ ਦਾਨੀ, ਮਾਰ ਕੇ ਕਿਉਂ ਲਸ਼ਕਾਰੇ ਵੇ ਦਿਲ ਦੇ, ਹਾਏ ਦਿਲ ਦੇ, ਦਿਲ ਦੇ ਚਾ ਮਾਇਆ ਕਰਦੇ ਪੂਰੇ, ਕਰਦੇ ਪੂਰੇ, ਕਰਦੇ ਪੂਰੇ ਸਾਰੇ ਦਿਲ ਦੇ ਚਾ ਮਾਇਆ, ਕਰਦੇ ਪੂਰੇ ਸਾਰੇ ਦਿਲ ਦੇ ਚਾ ਮਾਇਆ।
ਓਏ ਕੰਮ ਕਾਰ ਤੋਂ ਅੱਜ ਮੈਂ ਵਿਹਲਾ, ਉਹ ਜੱਟ ਵਿਖਾਊ ਸਾਰਾ ਮੇਲਾ। ਓਏ ਕੰਮ ਕਾਰ ਤੋਂ ਅੱਜ ਮੈਂ ਵਿਹਲਾ, ਉਹ ਜੱਟ ਵਿਖਾਊ ਸਾਰਾ ਮੇਲਾ। ਆ ਮੂੰਹ ਵੇਖਣ ਨੂੰ ਸ਼ੀਸ਼ਾ ਲੈ ਲਾ, ਮੂੰਹ ਵੇਖਣ ਨੂੰ, ਮੂੰਹ ਵੇਖਣ ਨੂੰ ਸ਼ੀਸ਼ਾ ਲੈ ਲਾ, ਗੋਰੀ ਧੌਣ ਨੂੰ ਗਾਨੀ। ਮੂੰਹ ਵੇਖਣ ਨੂੰ ਸ਼ੀਸ਼ਾ ਲੈ ਲਾ, ਗੋਰੀ ਧੌਣ ਨੂੰ ਗਾਨੀ। ਲੈ ਲਾ ਜੋ ਚਾਹੁੰਦੀ ਤੂੰ ਨਾ ਨਾਰ ਬਗਾਨੀ, ਲੈ ਲਾ ਜੋ ਚਾਹੁੰਦੀ ਤੂੰ ਨਾ ਨਾਰ ਬਗਾਨੀ, ਲੈ ਲਾ ਜੋ ਚਾਹੁੰਦੀ। ਆਇਆ।
ਕਿੱਦਣ ਦੀ ਮੈਂ ਤੈਨੂੰ ਕਹਿੰਦੀ,
ਉਹ ਮੈਨੂੰ ਕੀ ਕਹਿੰਦੀ?
ਮੇਲੇ ਤੋਂ ਲਗਵਾਉਣੀ ਮਹਿੰਦੀ। ਕਿੱਦਣ ਦੀ ਮੈਂ ਤੈਨੂੰ ਕਹਿੰਦੀ, ਮੇਲੇ ਤੋਂ ਲਗਵਾਉਣੀ ਮਹਿੰਦੀ। ਆ ਲੈ ਤੇ ਮੈਨੂੰ ਸੁਰਮੇ ਦਾਨੀ, ਆ ਲੈ ਤੇ, ਆ ਲੈ ਤੇ ਮੈਨੂੰ ਸੁਰਮੇ ਦਾਨੀ, ਮਾਰ ਕੇ ਜੋ ਲਸ਼ਕਾਰੇ ਵੇ ਦਿਲ ਦੇ, ਹਾਏ ਦਿਲ ਦੇ, ਦਿਲ ਦੇ ਚਾ ਮਾਇਆ ਕਰਦੇ ਪੂਰੇ, ਕਰਦੇ ਪੂਰੇ, ਕਰਦੇ ਪੂਰੇ ਸਾਰੇ ਦਿਲ ਦੇ ਚਾ ਮਾਇਆ, ਕਰਦੇ ਪੂਰੇ ਸਾਰੇ ਦਿਲ ਦੇ ਚਾ ਮਾਇਆ।
ਗਿੱਲ ਸਾਹਿਬ, ਬਹੁਤ ਬਹੁਤ ਜੀ ਆਇਆਂ ਨੂੰ, ਸਵਾਗਤ ਹੈ ਆਪ ਜੀ ਦਾ, ਪਹੁੰਚੇ ਹੋ।
ਜੀ।
ਸੋ ਕੀ ਕਹਿਣਾ ਚਾਹੋਗੇ ਨਵੀਂ ਜਨਰੇਸ਼ਨ ਨੂੰ ਸਰ?
ਬਸ ਇਹੀ ਕਹਿਣਾ ਚਾਹੁੰਦੇ ਵੀ ਆਪਣੇ ਨਸ਼ਿਆਂ ਤੋਂ ਦੂਰ ਰਹੋ ਜੀ, ਆਪਣੇ ਪੰਜਾਬ ਨੂੰ ਬਚਾਓ।
ਹੂੰ ਜੀ।
ਤੇ ਨਸ਼ਾ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਫੈਲ ਗਿਆ ਹੈਗਾ।
ਜੀ।
ਇਸ ਕਰਕੇ ਮੇਰਾ ਇਹੀ ਕਹਿਣਾ ਨੌਜਵਾਨ ਪੀੜ੍ਹੀ ਨੂੰ, ਅਹ ਨਸ਼ਿਆਂ ਤੋਂ ਦੂਰ ਰਹੋ, ਵਧੀਆ ਵਧੀਆ ਗਾਣੇ ਸੁਣਿਆ ਕਰੋ।
ਜੀ।
ਤੇ ਭਰਾ ਦੇ ਚੈਨਲ ਤੇ ਅੱਜ ਅ, ਗੱਲਾਂ ਹੋ ਰਹੀਆਂ ਤੁਹਾਡੇ ਨਾਲ ਸਾਰਿਆਂ ਨਾਲ, ਤੇ ਨਾਲੇ ਭਰਾ ਦਾ ਚੈਨਲ ਵੀ ਸਬਸਕ੍ਰਾਈਬ ਕਰਿਓ। Thank you.
Okay ਜੀ, ਧੰਨਵਾਦ।